ਹਲਕਾ ਫਰੀਦਕੋਟ ਦੇ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰਮ, ਆਦਾਬ, ਜੈ ਸ਼੍ਰੀ ਰਾਮ। ਦੋਸਤੋ, ਪਿਆਰੇ ਮਿੱਤਰੋ, ਭੈਣੋ, ਭਰਾਵੋ, ਬੱਚਿਓ, ਜਿਨ੍ਹਾਂ ਦੀਆਂ ਵੋਟਾਂ ਪਹਿਲੀ ਵਾਰੀ ਬਣੀਆਂ, ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ। ਮੈਂ ਹਰ ਪਿੰਡ ਵਿੱਚ ਆ ਕੇ ਪਰਸਨਲੀ ਬੇਨਤੀ ਕਰਨਾ ਚਾਹੁੰਦਾ ਸੀ, ਚਾਹੁੰਦੇ ਹੋਏ ਵੀ ਮੈਨੂੰ ਆਉਣ ਨਾ ਦਿੱਤਾ ਗਿਆ। ਤੁਸੀਂ ਭਲੀ ਭਾਂਤੀ ਜਾਣੂ ਹੋ ਸਾਰੇ ਹਾਲਾਤ ਤੋਂ ਕਿ ਕੀ ਹਾਲਾਤ ਬਣ ਗਏ ਸਨ। ਮੈਂ ਨਹੀਂ ਚਾਹੁੰਦਾ ਕਦੀ ਟਕਰਾਅ ਹੋਵੇ, ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਫਸਾਦ ਹੋਣ। ਤੁਸੀਂ ਆਪਸੀ ਭਾਈਚਾਰਾ ਕਾਇਮ ਰੱਖੋ ਔਰ ਹੁੰਮ ਹੁਮਾ ਕੇ ਇਸ ਲੋਕਤੰਤਰ ਦੇ ਦਿਵਸ ਵਿੱਚ ਆਪਣਾ ਹਿੱਸਾ ਪਾਓ। ਤੁਸੀਂ ਹਿੱਸਾ ਆਪਣੀ ਵੋਟ ਦੇ ਕੇ ਹੀ ਪਾ ਸਕਦੇ ਹੋ। ਕਮਲ ਫੁੱਲ ਹੈ ਚੋਣ ਨਿਸ਼ਾਨ, ਕਮਲ ਦਾ ਬਟਨ ਦਬਾ ਕੇ ਆਪਣੇ ਵੀਰ ਹੰਸਰਾਜ ਹੰਸ ਨੂੰ ਕਾਮਯਾਬ ਕਰੋ। ਉਸ ਤੋਂ ਬਾਅਦ, ਇਲੈਕਸ਼ਨ ਤੋਂ ਬਾਅਦ ਘਰ ਘਰ ਵਿੱਚ, ਇੱਕ ਇੱਕ ਪਿੰਡ ਵਿੱਚ ਆ ਕੇ ਮੈਂ ਧੰਨਵਾਦ ਕਰਾਂਗਾ।